ਕੋਈ ਨਸਲ ਬਾਈ ਸਵਰਨ ਕਪੀਲਾ ਇਹ।
ਇਹ ਨਸਲ ਕਿਹੜੀ ਬਾਈ ਦੀ ਆ? ਸਵਰਨ ਕਬੀਲਾ।
ਕਬੀਲਾ, ਹਾਂ, ਸਾਰੀ ਰੈੱਡ ਹੈ ਇਹ।
ਅੱਛਾ ਅੱਛਾ, ਕੋਈ ਜਰਸੀ।
ਹਾਂ, ਅੱਖਾਂ ਵੀ ਰੈੱਡ ਹੈ ਇਹਦੀਆਂ, ਪੂਛ। ਬਾਈ ਦੁੱਧ ਦੱਧ ਦੀ ਕਾਹਦੀ ਤਸੱਲੀ ਹੈ ਬਾਈ ਯਾਰ, ਮੈਂ ਤਾਂ ਕਹਿੰਦਾ ਅਗਲਾ ਉਹਦਾ ਰੇਟ ਰਮਣ ਬਾਈ ਦਾ ਪਚਵੰਜਾ ਹਜ਼ਾਰ ਰੁਪਿਆ ਲੈਣਾਗਾ।
ਅੱਛਾ
ਤਾਂ ਮੈਂ ਬਲਦ ਬੱਚਿਆਂ ਦਾ ਵਪਾਰ ਕਰਦਾ ਸੀ ਰਮਣ ਬਾਈ, ਛੋਟਾ ਜਿਹਾ ਹੁੰਦਾ ਸੀਗਾ।
ਅੱਛਾ,
ਹਾਂ, ਉੱਥੋਂ ਦਾ ਘਰੇ ਖੁਦ ਕੋਲੇ ਆ ਕੇ ਲੈ ਆਊ, ਆਪਾਂ ਹੋਰ ਵੀ ਮਾਣ ਤਾਣ ਕਰਾਂਗੇ।
ਹਾਂ, ਦੁੱਧ ਤਿਆਰ ਕਰ ਗਈ ਹੁਣ।
ਹਾਂ, ਜੇ ਘਰੇ ਦੁੱਧ ਹੈਗਾ ਹੁਣ ਤੇਰਾਂ ਕਿਲੋ ਬਾਈ।
ਲੋ ਵੀ ਮਿੱਤਰੋ ਨਾ ਅੱਜ ਆਪਾਂ ਵਿੱਕੀ ਕੋਲੇ ਪਹੁੰਚੇ ਹੋਏ ਆ। ਵਿੱਕੀ ਕੋਲੇ ਨਾ ਅੱਜ ਆਪਾਂ ਤੁਹਾਨੂੰ ਜਿਹੜੀਆਂ ਗਾਵਾਂ ਦਿਖਾਵਾਂਗੇ, ਗਾਵਾਂ ਦਿਖਾਵਾਂਗੇ ਆਪਾਂ ਕ੍ਰਾਸ ਬਰੀਡ ਦੀਆਂ, ਗਰਮੀਆਂ ਦੇ ਤੋਹਫੇ ਨੇ। ਬਾਕੀ ਇਹਨਾਂ ਗਾਵਾਂ ਦੀ ਜੇ ਆਪਾਂ ਗੱਲ ਕਰ ਲਈਏ ਨਾ ਵੀ ਇਹਨਾਂ ਦਾ ਦੁੱਧ ਮਿੱਤਰੋ ਸੰਘਣਾ ਹੁੰਦਾ। ਜੇ ਆਪਾਂ ਐਚ ਐਫ ਦਾ ਪੰਦਰਾਂ ਕਿਲੋ ਮੰਨ ਲਈਏ ਤੇ ਇਹਨਾਂ ਦਾ ਮੈਨੂੰ ਐਂ ਲੱਗਦਾ ਵੀ ਬਾਰਾਂ ਬਾਰਾਂ ਕਿਲੋ ਦੁੱਧ ਵਾਧੂ ਆ ਤੇ ਫੈਂਟ ਵੀ ਚੰਗੀ ਆਉਂਦੀ ਹੈ। ਬਾਕੀ ਦਾ ਗੱਲ ਆਪਾਂ ਬਾਈ ਨਾਲ ਕਰਵਾਵਾਂਗੇ। ਬਾਈ ਕੋਲੇ ਹੈਗੀਆਂ ਅੱਜ ਛੇ ਗਾਵਾਂ, ਇੱਕ ਤਾਂ ਜਮਾ ਆਹ ਤਾਜੀ ਸੂਈ ਆ ਗਈ ਤੇ ਇੱਕ ਇਹਦੇ ਨਾਲ ਖੜੀ ਆ ਅੰਦਰ, ਤੇ ਉਹਦੀ ਵੀ ਆਪਾਂ ਜਾਣਕਾਰੀ ਲੈ ਲਾਂਗੇ। ਤੇ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਵਾਈਏ ਬਾਈ ਦੀਆਂ ਗਾਵਾਂ ਤੇ ਬਾਈ ਦਾ ਵਪਾਰ ਦਾ ਕੰਮ ਤੁਹਾਨੂੰ ਜੇ ਵਧੀਆ ਲੱਗਿਆ ਮੈਂ ਤੁਹਾਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਬਾਕੀ ਰੇਟ ਕਿਵੇਂ ਲੱਗੇ ਦੱਸਿਓ ਜ਼ਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਮਣ ਬਾਈ।
ਤੇ ਹੋਰ ਠੀਕ ਠਾਕ ਆ ਬਾਈ?
ਠੀਕ ਠਾਕ ਆ ਬਾਈ, ਚੜ੍ਹਦੀ ਕਲਾ। ਬਾਈ ਨਾਂ ਮੇਰਾ ਵਿੱਕੀ ਹੈ ਬਾਈ, ਪਿੰਡ ਕਾਲਿਆਂ ਵਾਲੀ, ਜ਼ਿਲ੍ਹਾ ਸਿਰਸਾ, ਹਰਿਆਣਾ।
ਪਹਿਲਾਂ ਤਾਂ ਨਾਂ ਦੱਸੋ ਦਰਸ਼ਕਾਂ ਨੂੰ। ਪਿੰਡ, ਜ਼ਿਲ੍ਹਾ ਹਰਿਆਣਾ, ਤਲਵੰਡੀ ਸਾਬੋ ਤੋਂ।
ਹਾਂ, ਪੱਚੀ ਕਿਲੋਮੀਟਰ ਆ ਬਾਈ ਕਾਲਿਆਂ ਵਾਲੀ ਪਿੰਡ।
ਠੀਕ ਆ, ਕਾਲਿਆਂ ਵਾਲੀ ਪਿੰਡ, ਇਹ ਆਪਣਾ ਕਾਲਿਆਂ ਵਾਲੀ ਪਿੰਡ ਆ ਗਿਆ, ਮੰਡੀ ਪਾਸੇ ਤੇ ਰਹਿ ਗਈ।
ਹਾਂ, ਕਾਲਿਆਂ ਵਾਲੀ, ਹਾਂ ਪਿੰਡ ਆ ਗਿਆ ਬਾਈ। ਹਾਂ, ਮੰਡੀ ਸਾਈਡ ਤੇ ਰਹੇ ਦੀ ਪਿੰਡ, ਪਿੰਡ ਆ ਗਿਆ ਜੀ ਆਪਣਾ ਇਹ।
ਵਿੱਕੀ ਵੀਰੇ ਮੈਨੂੰ ਐਂ ਦੱਸ ਦੇ, ਆਪਣੇ ਮਤਲਬ ਵਪਾਰ ਕਰਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਪਹਿਲਾਂ ਨਾ ਮੈਂ ਬਲਦ ਬੱਚਿਆਂ ਦਾ ਵਪਾਰ ਕਰਦਾ ਸੀ ਰਮਣ ਬਾਈ, ਛੋਟਾ ਜਿਹਾ ਹੁੰਦਾ ਸੀਗਾ।
ਅੱਛਾ,
ਹਾਂ, ਉੱਥੋਂ ਭੁੱਸ ਪਿਆ ਮੈਨੂੰ ਸਾਰਾ ਇਹ। ਪਹਿਲਾਂ ਮੈਂ ਬਲਦ ਬੱਚੇ, ਰਾਮਾ ਮੰਡੀ ਲੱਗਦੀ ਹੁੰਦੀ ਸੀ ਆਪਣੇ ਇਦੋਂ ਮੰਨ ਕੇ ਚੱਲ ਸਾਉਣ ਚ।
ਸਾਉਣ ਚ,
ਹਾਂ, ਅਸੀਂ ਤੋਰ ਕੇ ਬਲਦ ਲੈ ਜਾਂਦੇ ਹੁੰਦੇ ਸੀਗੇ ਇੱਥੋਂ ਬਾਗ ਛਾਂ, ਬੱਚੇ ਬਲਦ ਲੈਂਦੇ ਹੁੰਦੇ ਸੀਗੇ।
ਰਾਮੇ ਬਾਗ ਚ। ਅੱਛਾ ਠੀਕ ਹੈ,
ਹਾਂ ਹਾਂ, ਉਹ ਟਾਈਮ ਬਹੁਤ ਸਾਲ ਹੋ ਗਿਆ। ਮੈਂ ਮੰਨ ਕੇ ਪੰਦਰਾਂ ਕੁ ਸਾਲ ਦਾ ਸੀ, ਮੇਰੀ ਉਮਰ ਤੀਹ ਬੱਤੀ ਸਾਲ ਦੀ ਹੋ ਗਈ ਉਹ।
ਹਾਂ
ਉਹ ਪੰਦਰਾਂ ਕੁ ਸਾਲ ਦਾ ਸੀਗਾ ਮੈਂ ਜਿਹੜਾ ਉਹ ਕੰਮ ਸ਼ੁਰੂ ਕਰਿਆ ਹੈਗਾ।
ਅੱਛਾ
ਉਦੋਂ ਬਾਅਦ ਬਲਦ ਬੱਚਿਆਂ, ਉਦੋਂ ਬਾਅਦ ਮੰਡੀ ਵੀ ਬੰਦ ਹੋ ਗਈ ਉਹ। ਉਦੋਂ ਬਾਅਦ ਬਲਦ ਬੱਚਿਆਂ ਦਾ ਕੰਮ ਛੱਡਤਾ, ਉਦੋਂ ਬਾਅਦ ਮੈਂ ਮਈਆਂ ਲਿਆਉਣ ਲੱਗ ਗਿਆ, ਤੋਕੜਾਂ ਕੱਪਣਾ।
ਠੀਕ ਹੈ।
ਉਦੋਂ ਬਾਅਦ ਫਿਰ ਆਪਣਾ ਗਾਵਾਂ ਦਾ ਕੰਮ ਕਰਤਾ ਮੈਨੂੰ।
ਹੁਣ ਤੂੰ ਐਂ ਆਖੇਗਾ ਵੀ ਤੂੰ ਰਾਮੇ ਵਾਲੀ ਮੰਡੀ ਦੇਖੀ ਹੋਈ ਹੈ, ਕਿੰਨੀ ਪੁਰਾਣੀ ਹੈ, ਤੇ ਅਸੀਂ ਵੀ ਉਸ ਉਸ ਮੰਡੀ ਤੋਂ ਮੱਝਾਂ ਤੇ ਮੱਝਾਂ ਲੈਤੀਆਂ ਹੋਈਆਂ।
ਹਾਂ ਹਾਂ ਹਾਂ, ਬਹੁਤ ਪੁਰਾਣੀ ਬਾਈ। ਹਾਂ, ਉਦੋਂ ਉੱਠ ਬਹੁਤ ਆਉਂਦੇ ਨੇ, ਹੁਣ ਤਾਂ ਦੇਖਣ ਨੂੰ ਰਿਹਾ ਉੱਠ ਅੱਠ ਕਿਤੇ ਬਾਈ।
ਹਾਂ, ਉਦੋਂ ਮੈਂ ਨਾ ਉਦੋਂ ਅਸੀਂ ਬੂਰੀ ਮੱਝ ਮੇਰੇ ਯਾਦ ਆ ਕਣਕਵਾਲ ਤੋਂ ਲੈਤੀ ਸੀਗੀ, ਤੇ ਅਸੀਂ ਆਖਿਆ ਨਾ ਵੀ ਤਾਜ਼ੀ ਸੂਈ ਚੱਲ ਹੁਣ ਲਿਆਉਣੇ ਆ, ਮਸ਼ਹੂਰ ਹੋ।
ਹਾਂ, ਹੂੰ, ਜ਼ਿਆਦਾ। ਹਾਂ ਹਾਂ, ਉਦੋਂ ਮੰਡੀ ਜ਼ਿਆਦਾ ਹੀ ਉਹ ਸੀਗਾ ਅਸਲ, ਪਹਿਲਾਂ ਮਸ਼ਹੂਰ ਸੀਗੀ ਉਦੋਂ। ਉਦੋਂ ਬਾਅਦ ਮੰਨ ਕੇ ਆਪਣਾ ਆਹ ਕੰਮ ਕਰਤਾ ਗਾਂਗਾਂ ਦਾ।
ਸਹੀ ਗੱਲ।
ਹਾਂ,
ਅੱਛਾ ਚੱਲ ਹੁਣ ਆਪਾਂ ਪੁਰਾਣੀਆਂ ਯਾਦਾਂ ਨੂੰ ਆਪਾਂ ਤਾਂ ਛੱਡ ਪਰੇ।
ਛੱਡ ਪਰੇ ਸੀਗਾ।
ਅੱਛਾ, ਜਿਹੜੀ ਪਹਿਲੇ ਨੰਬਰ ਵਾਲੀ ਤੇਰੀ ਆਹ ਬਹਿੜ ਆ ਗਈ, ਇਸ ਬਹਿੜ ਦਾ ਮੈਨੂੰ ਸੂਆ ਦੱਸ ਪਹਿਲਾਂ।
ਹਾਂ ਬਾਈ, ਸੂਆ ਪਹਿਲਾ ਰਮਣ ਬਾਈ ਇਹ।
ਅੱਛਾ, ਪਹਿਲਾ ਸੂਆ, ਕਿੰਨੇ ਦਿਨ ਲੈ ਜੂਗੀ?
ਹਾਂ, ਪਹਿਲਾ ਸੂਆ ਸੂਗੀ। ਦਿਨ ਬਾਈ ਇਹ ਮਨ ਘੱਟੋ ਘੱਟ ਹਫਤੇ ਹਫਤੇ ਦੀ ਕੱਚੀ ਹੈ ਬਾਈ ਇਹ। ਹਾਂ ਹਾਂ, ਹਫਤੇ ਕੁ ਦੀ।
ਹਫਤੇ ਦੀ ਕੱਚੀ ਹੈ।
ਹਾਂ
ਅੱਛਾ, ਹਫਤੇ ਦੀ ਕੱਚੀ ਆਪਾਂ ਤੋਰ ਕੇ ਵੀ ਦਿਖਾਵਾਂਗੇ।
ਹਾਂ ਹਾਂ
ਇਸ ਬਹਿੜ ਦਾ ਜਿਵੇਂ ਪਹਿਲਾ ਸੂਆ ਸੂੰਦੀ ਹੈ ਤੇ ਦੁੱਧ ਕਿੰਨਾ ਕੁ ਪਾ ਦੂਗੀ?
ਹਾਂ ਰਮਣ ਬਾਈ ਦੁੱਧ ਦੱਧ ਦੀ ਕਾਹਦੀ ਤਸੱਲੀ ਹੈ ਬਾਈ ਯਾਰ, ਮੈਂ ਤਾਂ ਕਹਿੰਦਾ ਅਗਲਾ ਉਹਦਾ ਕੋਲੇ ਤਸੱਲੀ ਕਰਕੇ ਆਵੇ, ਇੱਥੇ ਕੋਲੇ ਲੈ ਕੇ ਆ ਕੇ ਜਾਵੇ।
ਠੀਕ ਹੈ, ਤਸੱਲੀ ਇੱਥੇ ਹੀ ਕਰੇ ਵੀ ਆਪਦੀ ਜੱਜਮੈਂਟ ਲਾ ਲੇ ਕਿੰਨਾ ਕੁ ਦੇਊ।
ਹਾਂ ਹਾਂ, ਇੱਥੇ ਹੀ ਤਸੱਲੀ ਕਰੇ ਆਪਦੀ ਆਪ। ਹਾਂ ਹਾਂ, ਕਿੰਨਾ ਕੁ ਦੇਊਗਾ ਮੈਂ ਉਹਦਾ ਕੀ ਫਾਇਦਾ, ਆਪਾਂ ਕਹਿ ਦੇਗੇ ਪੰਦਰਾਂ ਦੇਊ ਸੌ, ਉਹਦਾ ਕੀ ਫਾਇਦਾ। ਅਗਲਾ ਜਿੰਨੇ ਕੁ ਅਗਲਾ ਹੁਣ ਖੁੱਲਣੀ ਤੇ ਪਾਸੇ ਬੰਨ ਦੂ ਵਾਲੇ ਆ ਕੇ ਕੁਛ ਪਾਈ ਨਾ, ਫਿਰ ਕਿੱਥੋਂ ਦੁੱਧ ਕੱਢੂਗੀ ਇਹ।
ਠੀਕ ਹੈ,
ਆਪਦਾ ਇੱਥੇ ਤਸੱਲੀ ਕਰਕੇ ਲਿਆਵੇ, ਆਪਾਂ ਤਾਂ ਐ ਕਹਿੰਦੇ ਆ ਗਾਂ ਦੇ ਕੋਲੇ। ਹਾਂ ਹਾਂ
ਠੀਕ ਹੈ ਗੱਲ। ਲੈ ਖੋਲ ਫਿਰ ਕਰਾਂ। ਲੈ ਵੀ ਦੁੱਧ ਵਾਲਾ ਤਾਂ ਬਾਈ ਨੇ ਜਮਾ ਕੰਮ ਹੀ ਨਿਬੇੜਤਾ ਵੀ।
ਹੂੰ ਹੂੰ ਕੋਈ ਨਸਲ ਬਾਈ ਸਵਰਨ ਕਪੀਲਾ ਇਹ।
ਇਹ ਇਹ ਨਸਲ ਕਿਹੜੀ ਬਾਈ ਦੀ ਆ? ਸਵਰਨ ਕਬੀਲਾ।
ਕਬੀਲਾ, ਹਾਂ, ਸਾਰੀ ਰੈੱਡ ਹੈ ਇਹ।
ਅੱਛਾ ਅੱਛਾ, ਕੋਈ ਜਰਸੀ ਨਹੀਂ ਕੋਈ।
ਹਾਂ, ਅੱਖਾਂ ਵੀ ਰੈੱਡ ਹੈ ਇਹਦੀਆਂ, ਪੂਛ ਬਾਲ, ਪੂਛ ਵੀ, ਪੂਛ ਦੇ ਵਾਲ ਵੀ ਰੈੱਡ ਹੈਗੇ।
ਅੱਛਾ, ਲੈ ਵੀ ਆਹਾ ਨਵੀਂ ਨਸਲ ਦਾ ਪਤਾ ਲੱਗਿਆ ਅੱਜ, ਸਵਰਨ ਕਬੀਲਾ ਨਸਲ ਆ ਗਈ ਇਹ।
ਹਾਂ। ਹੂੰ ਹੂੰ
ਇਹ ਸਵਰਨ ਕਬੀਲਾ ਨਸਲ ਆ ਮਿੱਤਰੋ, ਆਹ ਚੈੱਕ ਕਰ ਲਓ। ਤੇ ਲੇਵਾ ਸੋਹਣਾ ਤਿਆਰ ਕਰਦੀ ਤੁਰੀ ਆਉਂਦੀ ਹੈ, ਹਫਤੇ ਦੀ ਕੱਚੀ ਆ ਬਾਕੀ।
ਹੂੰ ਸ਼ਰੀਫ ਸਰੂਫ ਵਾਲੀ ਰਮਣ ਬਾਈ।
ਅੱਛਾ, ਇਹ ਕੋਈ ਗੱਲ ਨਹੀਂ, ਇੱਧਰ ਲਿਆ ਕਰਾਂ, ਇਹ ਕੋਈ ਗੱਲ ਨਹੀਂ, ਖਿੱਚ ਲਾ ਇੱਧਰ ਲੰਮੀ ਤੋਰ ਕੇ ਦਿਖਾ ਦਈਏ ਆਪਾਂ।
ਹਾਂ, ਖੜਿਆ ਮੂਰੇ ਤੱਕ।
ਲੈ ਵੀ ਆਹ ਦੇਖ ਲਓ, ਲੇਵੇ ਤੋਂ ਤਾਂ ਜਿਹੜੀ ਹੈਗੀ ਸੋਹਣੀ ਸੁਨੱਖੀ ਆ। ਮੈਨੂੰ ਐ ਦੱਸ ਬਈ ਵੀ ਕਿ ਇਹਦਾ ਰੇਟ ਕੀ ਰਹੂਗਾ?
ਰੇਟ ਰਮਣ ਬਾਈ ਕੁਛ ਮਰਜ਼ੀ ਕਰਾ ਲਾ,
ਹਾਂ,
ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਅੱਛਾ, ਲੈ ਵੀ ਆਹ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਵੱਛੀ ਦੇ ਦਾਂਗੇ ਤੇ ਬੰਨਦੇ ਕਰਾਂ।
ਹਾਂ ਹਾਂ,
ਅੱਛਾ ਵਿੱਕੀ, ਸਤਵੰਜਾ ਹਜ਼ਾਰ ਦੇ ਵਿੱਚੋਂ ਮਾਨ ਤਾਨ ਕੋਈ ਦੱਸ ਦੇ ਫਿਰ।
ਮਾਨ ਤਾਨ ਕਰ ਦਿਆਂਗੇ ਬਾਈ। ਹਾਂ ਹਾਂ, ਉਹ ਮਾਂ ਵਾ ਹਜ਼ਾਰ ਦਾ ਮਾਨ ਕਰ ਦਿਆਂਗੇ ਹੋਰ ਨਹੀਂ।
ਠੀਕ ਆ। ਅੱਛਾ, ਜਿਹੜੀ ਤੇਰੀ ਆ ਦੂਜੇ ਨੰਬਰ ਦੇ ਉੱਤੇ ਆ ਗਈ, ਇਸ ਵਹਿੜ ਦਾ ਸੂਆ ਬਾਈ?
ਹਾਂ ਬਾਈ, ਸੂਆ ਦੂਜਾ ਰਮਣ ਬਾਈ ਇਹਦਾ, ਦੂਜਾ ਸੂਆ ਸੂਗੀ।
ਦੂਜਾ ਸੂਆ।
ਹਾਂ, ਬਾਰਾਂ ਤੇਰਾਂ ਦਿਨ ਕੱਢ ਜੂ ਇਹ
ਹਾਂ, ਤੇ ਕਿੰਨੇ ਕੁ ਦੁੱਧ ਵਾਲੀ ਹੈ?
ਬਾਈ। ਯਾਰ ਰਮਣ ਬਾਈ, ਤੂੰ ਦੁਬਾਰੇ ਦੁਬਾਰੇ ਪੁੱਛੀ ਨਾ ਗੱਲਾਂ। ਇਹ ਦੁੱਧ ਦਾ ਆਲਾ ਮੈਂ ਆਲਾ ਕੋਈ ਆਵੇ ਤਸੱਲੀ ਕਰਕੇ ਲੈ ਆਵੇ ਕੋਲੇ, ਦੱਸਣਾ ਨਹੀਂ ਦੁੱਧ ਆਪਾਂ ਆਪਾਂ ਕਹਿਣੇ ਨਹੀਂ।
ਬਸ ਦੱਸਣਾ ਹੀ ਨਹੀਂ।
ਅਗਲਾ ਕਹਿੰਦਾ ਗੱਪ ਮਾਰੀ ਦਾ, ਉਹਦਾ ਕੀ ਫਾਇਦਾ ਵੀਡੀਓ 'ਚ ਬਾਈ।
ਠੀਕ ਹੈ ਗੱਲ,
ਆਪਾਂ ਮੈਂ ਤਾਂ ਕਹਿੰਦਾ ਕੋਲੇ ਆਵੇ ਕੋਈ ਲੈਣ ਵਾਲਾ, ਆਪਾਂ ਕੋਈ ਆਨਲਾਈਨ ਵੀ ਨਹੀਂ ਭੇਜਦੇ, ਕੋਲੇ ਤਸੱਲੀ ਕਰਕੇ ਲੈ ਆਵੇ ਆਪਦੀ।
ਠੀਕ ਹੈ। ਉਹ ਐਸਟੀਮੇਟ ਐਸਟੀਮੇਟ ਜੀ ਦੱਸ ਦੇ ਚੱਲ ਤੂੰ ਨਾ।
ਹਾਂ, ਦੁੱਧ ਤਾਂ ਸੇਵਾ ਦਾ ਬਾਈ। ਐਸਟੀਮੇਟ ਬਾਈ ਯਾਰ ਮੈਂ ਕਹਿਣ ਨੂੰ ਬਾਬਾ ਕਹਿ ਦਿੰਦਾ ਕਿ ਪੰਦਰਾਂ ਦੇ, ਉਹਦਾ ਕੀ ਫਾਇਦਾ ਹੈਗਾ?
ਹਾਂ,
ਬਾਰਾਂ ਤੇਰਾਂ ਕਿਲੋ ਦੇ ਦੂ ਬਾਈ ਯਾਰ।
ਚੱਲ ਖੋਲ ਫਿਰ ਕਰਾਂ।
ਹਾਂ ਹਾਂ, ਐਵੇਂ ਉਹਦਾ ਕੀ ਫਾਇਦਾ ਬਾਈ।
ਲੈ ਵੀ ਦੂਜਾ ਸੂਆ, ਦੁੱਧ ਤਾਂ ਵੱਧ ਵੀ ਦੇ ਸਕਦੀ ਹੈ ਮਿੱਤਰਾ, ਮੈਂ ਤੈਨੂੰ ਦੱਸਾਂ ਗੱਲ।
ਹੂੰ
ਇਹ ਲੈ ਚੱਲ ਲੈ ਚੱਲ, ਇਹਦਾ ਰੇਟ ਕੀ ਰਹੂਗਾ?
ਰੇਟ ਰਮਣ ਬਾਈ ਦਾ ਪਚਵੰਜਾ ਹਜ਼ਾਰ ਰੁਪਿਆ ਲੈਣਾ ਹੈਗਾ, ਟਾਟਾ ਬਾਟਾ ਹੀ ਹੈ ਜਮਾ।
ਅੱਛਾ, Very good.
ਹਾਂ ਹਾਂ,
ਲੈ ਵੀ ਆਹ ਦੇਖ ਲਓ, ਪਚਵੰਜਾ ਹਜ਼ਾਰ ਰੁਪਏ ਦੀ ਵਹਿੜ ਮਿਲੂਗੀ ਤੁਹਾਨੂੰ। ਰੇਟ ਬੜਾ ਮਤਲਬ ਬਾਈ ਨੇ ਠੋਕ ਕੇ ਜੇ ਕੀਤਾ, ਕਹਿੰਦਾ ਇੰਨੀ ਲੈਣਾ
ਸਾਫ ਸੁਥਰੀ ਵਾਲੀ ਆ, ਆਈਂ ਧਰ ਦੇ ਰਸਾ। ਲੈ ਲੈ, ਇਹੋ ਜਿਹੀ ਗੱਲ ਨਹੀਂ, ਲੈ ਲੱਤ ਮਾਰ ਜੇ ਜਮਾ, ਕੋਈ ਚੱਕਰ ਹੀ ਨਹੀਂ।
ਹੈ। Very good. ਲੈ ਵੀ ਵਿੱਕੀ ਦਾ ਕੰਮ ਹੈਗਾ ਵਪਾਰ ਦਾ, ਵਿੱਕੀ ਬੰਦਾ ਨਰਮਾ, ਲਾਂਭੇ ਤੋਂ ਡਰਦਾ, ਤਾਂ ਕਰਕੇ ਬਾਈ ਕਹਿੰਦਾ ਵੀ ਆਪਾਂ ਤਾਂ ਇਕੱਲੇ ਪਸ਼ੂ ਹੀ ਦਿਖਾ ਦਈਏ ਕਿ ਨਹੀਂ, ਇੱਕ ਸੁਨੇਹਾ ਹੀ ਦੇਣਾ ਵੀ ਬਾਈ ਹਾਂ ਵਿੱਕੀ ਕੋਲੇ ਪਸ਼ੂ ਹੁੰਦੇ ਆ।
ਦੇਖੋ। ਹਾਂ ਹਾਂ,
ਲੈ ਵੀ ਆਹ ਦੇਖ ਲਓ, ਬੜੀ ਸੋਹਣੀ ਸੁਨੱਖੀ ਪਚਵੰਜਾ ਹਜ਼ਾਰ ਰੁਪਏ ਦੀ ਵਹਿੜ ਮਿਲੂਗੀ ਤੁਹਾਨੂੰ। ਲੈ ਚੱਲ ਸੋਹਣਿਆ, ਥਣਾ ਥੁਣਾ ਦੀ ਵੀ ਜਿਹੜੀ ਹੈਗੀ ਆ ਪੂਰੀ ਓਕੇ ਆ। ਲੈ ਚੱਲ ਬਣ ਦੇ। ਤੇ ਜਿਹੜੀ ਹੁਣ ਆ ਖੋਲੀ ਹੈ ਨਾ, ਇਹਦਾ ਸੂਆ ਦੱਸ ਬਈ।
ਸੂਆ ਰਮਣ ਬਾਈ ਤੀਜਾ ਇਹਦਾ।
ਤੀਜਾ ਸੂਆ, ਠੀਕ ਆ।
ਹਾਂ ਹਾਂ,
ਕਿੰਨੇ ਦਿਨ ਬਾਕੀ ਇਹਦੇ?
ਇਹ ਦਿਨ ਬਸ ਹਫਤੇ ਦੀ ਕੱਚੀ ਹੈ ਰਮਣ। ਹਾਂ ਹਾਂ ਹਾਂ, ਰੇਟ ਇਹਦਾ ਟਾਟਾ ਬਾਟਾ ਹੀ ਜਮਾ।
ਹਫਤੇ ਦੀ ਕੱਚੀ ਹੈ। ਕੀ ਰੇਟ ਰਹੂ ਇਹਦਾ? ਟਾਟਾ ਬਟਾ।
ਇਹਦਾ ਬਵੰਜਾ ਹਜ਼ਾਰ ਰੁਪਇਆ ਲੈਣਾ ਰਮਣ ਬਾਈ, ਐਵੇਂ ਕਹਿਣ ਨੂੰ ਆਪਾਂ ਸੱਠ ਕਹਿ ਦੇ, ਉਹਦਾ ਕੀ ਫਾਇਦਾ। ਬਵੰਜਾ ਹਜ਼ਾਰ ਰੁਪਇਆ ਬਸ ਲੈਣਾ, ਮਾਨ ਤਾਂ ਨਹੀਂ ਇਹ ਚੋਂ ਬਸ।
ਵੈਰੀ ਠੀਕ, ਬਸ ਆਹੀ ਹੈ।
ਹਾਂ ਬਸ, ਹਾਂ, ਛੋਟ ਛੱਪੇ ਵਾਲਾ ਕੰਮ ਹੀ ਹੈ ਬਾਈ ਇਹ ਚੋਂ।
ਵੈਰੀ ਗੁੱਡ ਯਾਰ। ਲੈ ਵੀ ਲੈ ਵੀ ਆਹ ਦੇਖ ਲਓ, ਦਿਨ ਹਜੇ ਲੈ ਜਾਊਗੀ ਇਹ।
ਹਾਂ,
ਲੇਵੇ ਤੂੰ ਚੈੱਕ ਕਰ ਲਓ, ਲੇਵਾ ਸੋਹਣਾ ਕਰਮ ਵਾਲੀ ਦਾ। ਲੈ ਵੀ ਇਹ ਕੱਦ ਕਾਠ ਵੀ ਜਿਹੜਾ ਚੰਗਾ ਹੈਗਾ, ਕੱਦ ਕਾਠ ਚੰਗਾ, ਥਣ ਜਿਹੜਾ ਹਾਂ ਠੀਕ ਹੈ।
ਸ਼ਰੀਫ ਆ ਰਮਣ ਬਾਈ, ਇਹੋ ਜਿਹੀ ਗੱਲ ਨਹੀਂ। ਲੈ ਜਮਾ ਲੈ।
ਵੈਰੀ ਗੁੱਡ, ਲਿਆ ਕਰਾਂ ਇੱਧਰਲੇ ਪਾਸੇ। ਇਹ ਬਵੰਜਾ ਦੀ।
ਬਸ ਲੈਣ ਦੇਣੀ ਆ।
ਲੈ ਵੀ ਆਹ ਬਵੰਜਾ ਹਜ਼ਾਰ ਰੁਪਏ ਦੀ ਗਾਂ ਮਿਲੂ ਤੁਹਾਨੂੰ। ਕੱਦ ਕਾਠ ਬਹੁਤ ਆ ਬਹਿੜ ਦਾ ਤੇ ਲੇਵਾ ਵੀ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਹੈ। ਦੁੱਧ ਦਾ ਐਸਟੀਮੇਟ ਤੁਸੀਂ ਆਪੇ ਲਾ ਲਿਓ, ਠੀਕ ਹੈ। ਦੁੱਧ ਵਾਲਾ ਤਾਂ ਕੰਮ ਹੀ ਨਿਬੇੜਤਾ ਬਾਈ ਨੇ। ਤੇ ਜਿਹੜੀ ਆ ਆ ਗਈ
ਇਹ ਜਰਸੀ ਦਾ ਨਗੀਨਾ ਆ ਗਿਆ, ਪਹਿਲਾਂ ਸੂਈ ਰਮਣ ਬਾਈ।
ਜਰਸੀ ਦਾ, ਠੀਕ ਆ, ਕ੍ਰਾਸ ਚ ਆ।
ਹਾਂ ਹਾਂ, ਕਰਾਓ ਚਾ ਬਾਰਾਂ ਤੇਰਾਂ ਦਿਨਾਂ ਦੀ ਕੱਚੀ ਰਮਣ ਬਾਈ ਇਹ।
ਅੱਛਾ, ਬਾਰਾਂ ਤੇਰਾਂ ਦਿਨਾਂ ਦੀ ਕੱਚੀ
ਹਾਂ ਹਾਂ, ਸ਼ਰੀਫ ਵਾਲੀ ਆ ਗਰੀਬਣੀ ਪਹਿਲਾਂ ਨਾ ਜਿਵੇਂ ਲੈ ਐਂ ਬਾਈ ਆਪਾਂ ਇਹਦੇ ਲੈ।
ਹੈ, ਠੀਕ ਹੈ। ਲੈ ਇਹ ਆਈਂ ਬਹਿ ਜਾਂਦਾ ਪਤੰਦਰ ਇਹ ਤਾਂ।
ਹਾਂ, ਬਾਰਾਂ ਤੇਰਾਂ ਦਿਨ ਕੱਢ ਜੂ ਰਮਣ ਬਾਈ, ਪਹਿਲਣੀ ਪਹਿਲਣੀ ਦੁੱਧ ਕੱਢੂਗੀ ਸੋਲਾਂ ਸਤਾਰਾਂ ਕਿਲੋ ਅਗਰ ਆਪਾਂ ਕਹਿੰਦੇ ਨਹੀਂ, ਬਾਕੀ ਆਲਾ ਖੁਦ ਅਗਲੇ ਨੂੰ ਪਤਾ ਹੀ ਲੱਗ ਜੂ ਦੇਖਦਾ।
ਅੱਛਾ, ਕੀ ਰੇਟ? ਕੀ ਰੇਟ?
ਰੇਟ ਇਹਦਾ ਟਾਟਾ ਬਾਟਾ ਇਹਦਾ ਦੋ ਘੱਟ ਸੱਠ ਲੈਣਾ ਬਾਈ।
ਹਾਂ, ਦੋ ਘੱਟ ਸੱਠ।
ਹਾਂ, ਕੋਈ ਸੱਠ ਨਹੀਂ ਬਾਹਠ ਨਹੀਂ, ਦੋ ਘੱਟ ਬਾ ਟਾਟਾ ਬਾਟਾ ਮਾਨਤਾਨ ਕਰ ਦਿਆਂਗੇ ਬੰਦੇ ਦਾ।
ਲੈ ਚੱਲ ਫਿਰ, ਠੀਕ ਹੈ।
ਹਾਂ, ਜੇ ਬੰਦਾ ਘਰੇ ਖੁਦ ਕੋਲੇ ਆ ਕੇ ਲੈ ਆਊ, ਆਪਾਂ ਹੋਰ ਵੀ ਮਾਨਤਾਨ ਕਰਾਂਗੇ।
ਲੈ ਵੀ, ਹਾਂ
ਹਾਂ, ਜੇ ਘਰੇ ਆਊ ਆਪਣੇ ਕੋਲੇ ਚੱਲ ਕੇ ਹੋਰ ਵੀ ਮਾਨਤਾਨ ਹੋ ਜੂਗਾ।
ਠੀਕ ਹੈ, Very good. ਲਓ ਵੀ ਆਹ ਦੇਖ ਲਓ, ਹਜੇ ਦਿਨ ਲੈਂਦੀ ਆ, ਮੁੜ ਲਾ, ਦਿਨ ਲੈ ਜੂ ਹਜੇ।
ਹਾਂ, ਦਿਨ ਤਾਂ ਲੈ ਜੂ ਬਾਈ, ਦਿਨ ਹੀ ਨਹੀਂ ਪਤਾ ਪੰਦਰਾਂ ਹੀ ਲੈ ਜਾਊ ਮੇਰੇ ਹਿਸਾਬ ਨਾਲ ਯਾਰ।
ਹਾਂ, ਦਿਨ ਲੈ ਜੂਗੀ।
ਦੇਖੋ ਬਾਕੀ ਗਰਮੀ ਗੁਰਮੀ ਦਾ ਕਰਕੇ। ਹਾਂ, ਸ਼ਰੀਫ ਵਾਲੀ ਹੈ ਬਾਈ,
ਹਾਂ, ਇਹ ਇੱਕ ਗੱਲ ਹੋਰ ਆ, ਲੇਵਾ ਸੋਹਣਾ ਤਿਆਰ ਕਰਦੀ ਤੁਰੀ ਹੁੰਦੀ,
ਸੋਹਣਾ ਕਰੂਗੀ, ਥਣ ਥਣ ਬਹੁਤ ਸੋਹਣਾ ਬਾਈ, ਜਮਾਂ ਠੰਡੀ ਹੈ ਲੈ।
ਕੱਦ ਵੀ ਚੰਗਾ ਯਾਰ।
ਕੱਦ ਬਹੁਤ ਹੈਗਾ ਮੇਰਾ, ਮੇਰਾ ਛੇ ਫੁੱਟ ਕੱਦ ਆ, ਮੋਢੇ ਤੇ ਮਾੜਾ ਮੋਟੇ ਉਹ ਨੀਵੀਂ ਨਿੰਮਦੀ ਹੈ।
ਹਾਂ, ਲੈ ਚੱਲ। ਲੈ ਵੀ ਆਹ ਦੇਖ ਲਓ, ਅਠਵੰਜਾ ਹਜ਼ਾਰ ਰੁਪਏ ਦੀ ਜਰਸੀ ਕ੍ਰਾਸ। ਅੱਛਾ ਵਿੱਕੀ, ਜਿਹੜੀ ਤੈਨੂੰ ਹੁਣ ਆਹ ਸਿੰਗਾਂ ਵਾਲੀ ਬਹਿੜ ਆ, ਇਹਦਾ ਸੂਆ ਬਾਈ?
ਹਾਂ ਬਾਈ, ਸੂਆ ਦੂਜਾ ਰਮਣ ਬਾਈ ਦਾ।
ਅੱਛਾ, ਦੂਜਾ ਸੂਆ, ਮਗਰ ਬੱਚਾ ਹੁਣ।
ਹਾਂ ਹਾਂ, ਮਗਰ ਬੱਚੀ ਆ, ਹੁਣੀ ਸੂਈ ਆ ਬਾਈ, ਹਜੇ ਅੱਧਾ ਘੰਟਾ ਹੋਇਆ ਹੈਗਾ, ਜੇਰ ਪਈ ਨਹੀਂ ਬਾਈ ਹਜੇ।
ਅੱਛਾ ਠੀਕ ਆ।
ਹਾਂ ਹਾਂ,
ਲੈ ਵੀ ਆਹ ਦੇਖ ਲਓ ਹੁਣ ਤੁਸੀਂ,
ਇਹ ਵੀ ਬਾਈ ਨਗੀਨਾ ਹੀ ਆ ਜਮਾ ਇੱਕ ਤਰ੍ਹਾਂ ਦਾ, ਦੇਖ ਸ਼ਰੀਫ ਸਰੂਫ ਵਾਲੀ ਹੈ, ਜਿਵੇਂ ਮਰਜ਼ੀ ਮਰਥ ਫੇਰੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਲੈ
ਠੀਕ ਹੈ। ਬੱਚੇ ਨੂੰ ਚੰਗਾਤਾ?
ਬੱਚਾ ਚੰਗਾ ਨਹੀਂ ਬਾਈ, ਸੂਈ ਹੋਣਾ ਹਜੇ।
ਅੱਛਾ, ਜੇਰ ਪੈਗੀ?
ਹਾਂ, ਜੇਰ ਪਈ ਨਹੀਂ ਹਜੇ, ਅੱਧਾ ਅੱਧਾ ਘੰਟਾ ਹੋਇਆ ਹਜੇ, ਬੱਚੇ ਦਾ ਕਰਦੀ ਹੈ ਨਾ ਥੋੜਾ ਜਿਹਾ।
ਅੱਛਾ, ਜੇਰ ਪਈ ਨਹੀਂ। ਅੱਛਾ, ਨਹੀਂ ਕੋਈ ਗੱਲ ਨਹੀਂ, ਲੈ ਚੱਲ।
ਹਾਂ ਹਾਂ,
ਆਹ ਦੇਖੋ ਲੇਵਾ ਜਿਹੜਾ ਹੈਗਾ, ਕੋਈ ਗੱਲ।
ਸਫਾਈ ਬਹੁਤ ਆ ਲੇਵੇ ਦੀ ਰਮਣ ਬਾਈ।
ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਬਾਈ ਕੁਛ ਮਰਜ਼ੀ ਕਰਾ ਲਾ, ਬਿਆਲੀ ਹਜ਼ਾਰ ਰੁਪਇਆ ਲੈਣਾਗਾ।
ਠੀਕ ਆ।
ਹਾਂ
ਲੈ ਵੀ ਆਹ ਤਾਜੀ ਸੂਈ ਬਿਆਲੀ ਹਜ਼ਾਰ ਰੁਪਏ ਦੀ, ਜੇਰ ਹਜੇ ਪਈ ਨਹੀਂ ਹੈਗੀ, ਠੀਕ ਆ। ਦੁੱਧ ਜਿਹੜਾ ਹੈਗਾ ਉਹ ਤੁਹਾਡੇ ਸਾਹਮਣੇ ਆ। ਆ ਜਾ, ਮੋੜ ਲਿਆ ਕੋਈ ਇੱਧਰ ਲਿਆ ਹੁਣ, ਛੱਡ ਦੇ, ਕੋਈ ਗੱਲ ਨਹੀਂ, ਜਾਣ ਦੇ ਬੱਚੇ ਤੇ।
ਹਾਂ,
ਲੈ ਵੀ ਆਹ ਦੇਖ ਲਓ
ਸ਼ਰੀਫ ਬਾਹਰ ਇਹ ਬੱਚ
ਵਿੱਕੀ, ਇਹਨੂੰ ਬਾਹਰ ਹੀ ਕੱਢ ਲਿਆ, ਕੱਢ ਲਿਆ ਬਾਹਰ। ਵਿੱਕੀ, ਇਹਦਾ ਮੈਨੂੰ ਐਂ ਦੱਸ, ਸੂਆ ਕਿਹੜਾ?
ਸੂਆ ਦੂਜਾ ਰਮਣ ਬਾਈ ਇਹਦਾ।
ਦੂਜਾ ਸੂਆ ਆ।
ਹਾਂ, ਪੰਜ ਇਹ ਘੱਟੋ ਹਫਤੇ ਦੀ ਸੂਈ ਰਮਣ ਬਾਈ।
ਸੂਈ ਨੂੰ ਕਿੰਨੇ ਦਿਨ ਹੋ ਗਏ? ਹਫ਼ਤੇ ਦੀ ਸੂਈ।
ਹੂੰ, ਦੁੱਧ ਹੈਗਾ ਹੁਣ ਤੇਰਾਂ ਕਿਲੋ ਬਾਈ।
ਤੇ ਕਿੰਨਾ ਕੁ ਦੁੱਧ ਤਿਆਰ ਕਰ ਗਈ ਹੁਣ? ਅੱਛਾ, ਤੇਰਾਂ ਕਿਲੋ, ਠੀਕ ਆ।
ਹਾਂ ਹਾਂ ਹਾਂ
ਹਫ਼ਤੇ ਦੀ ਸੂਈ ਤੇ ਤੇਰਾਂ ਕਿਲੋ।
ਹਾਂ, ਬੱਚਾ ਬਾਈ ਇਹਦੇ ਮਗਰ।
ਮਗਰ ਬੱਚਾ ਇਹਦਾ? ਲੈ ਇੱਧਰ ਮੋੜ ਲਿਆ, ਮੇਲ ਕਾਫ, ਠੀਕ ਆ।
ਹੂੰ, ਮੇਲ ਆ ਮਗਰ। ਹੂੰ,
ਇਹ ਮੈਨੂੰ ਐਂ ਦੱਸ ਕੀ ਰੇਟ ਰਹੂ ਇਹਦਾ?
ਰੇਟ ਬਾਈ ਪੈਂਹਠ ਹਜ਼ਾਰ ਚੋਂ ਛੋੜ ਕਰ ਦਾਂਗੇ ਯਾਰ।
ਹਾਂ ਠੀਕ ਆ।
ਹਾਂ
ਲੈ ਵੀ ਆਹ ਜਮਾ ਤਾਜੀ ਸੂਈ ਆ ਗਈ, ਠੀਕ ਆ। ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਛੋਟ ਹੋ ਜੂਗੀ।
ਹੂੰ
ਅੰਦਰ ਨਾ ਥੋੜਾ ਜਿਹਾ ਚਿੱਕੜ ਸੀ ਤਾਂ ਕਰਕੇ ਲਿਬੜੀ ਲੱਗਦੀ ਹੈ ਹਨਾ।
ਹੂੰ ਹਾਂ,
ਲੈ ਚੱਲ ਅੰਦਰ, ਲੈ ਜਾ ਲੈ ਜਾ। ਆਹ ਦੇਖੋ, ਹਜੇ ਤਾਂ ਜਿਵੇਂ ਆਪਾਂ ਤਿੰਨ ਕੁ ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ, ਹਜੇ ਤਾਂ ਦੋ ਤਿੰਨ ਘੰਟੇ ਹੋਰ ਪਏ ਆ। ਤੇ ਹੋਰ।
ਤੜਕੇ ਰਮਣ ਲੇਟ ਹੀ ਚੋਈ, ਤੈਨੂੰ ਉਡੀਕੀ ਗਿਆ ਮੈਂ, ਅੱਠ ਨੌ ਵਜੇ ਚੋਈ ਐ।
ਅੱਛਾ ਠੀਕ, ਅੱਠ ਵਜੇ,
ਹਾਂ ਹਾਂ, ਤੈਨੂੰ ਉਡੀਕੀ ਗਿਆ ਵੀ ਆਏਗਾ ਤਾਂ ਕਰਕੇ ਲੇਟ ਚੋਈ ਐ।
ਓਕੇ।
ਹੂੰ,
ਆ ਜਾ ਫਿਰ ਕਰਾਂ ਬਾਹਰ ਆ ਜਾ ਹੁਣ।
ਵਿੱਕੀ, ਨੰਬਰ ਬੋਲ ਲਾਸਟ।
ਨੰਬਰ ਮੇਰਾ ਹੈਗਾ ਸੱਤਰ ਇੱਕ ਸੌ ਸਤਵੰਜਾ ਪੰਦਰਾਂ ਨੌ ਸੌ ਬਹੱਤਰ ਰਮਨ ਬਾਈ।
ਠੀਕ ਹੈ,
ਹਾਂ, WhatsApp ਵੀ ਹੈ, ਕਾਲ ਵਾਲਾ ਵੀ ਹੈ।
ਇਹੀ ਹੈ।
ਹੂੰ
ਚਲੋ, ਬਹੁਤ ਬਹੁਤ ਧੰਨਵਾਦ ਤੇਰੇ।
ਧੰਨਵਾਦ ਬਾਈ।
ਤੇ ਲੋ ਵੀ ਮਿੱਤਰੋ, ਇਹ ਵਿੱਕੀ ਬੰਦਾ ਜਿਹੜਾ ਹੈਗਾ ਤੁਹਾਨੂੰ ਕਿਵੇਂ ਲੱਗਿਆ? ਆਹ ਬੰਦਾ ਤੁਹਾਨੂੰ ਮੈਨੂੰ ਐਂ ਦੱਸ ਦਿਓ ਵੀ ਤੁਹਾਨੂੰ ਇਹ ਵਪਾਰੀ ਕਿਵੇਂ ਲੱਗਿਆ ਕਮੈਂਟ ਕਰਕੇ। ਨਰਮ ਹੈ ਕਿ ਕਿਵੇਂ ਹੈ, ਕਾਰੋਬਾਰ 'ਚ ਕਿਵੇਂ ਲੱਗਦਾ ਤੁਹਾਨੂੰ, ਇਹਦੇ ਤੇ ਗੈਸ ਜ਼ਰੂਰ ਲਾਇਓ। ਤੇ ਬਾਕੀ ਬਈ ਇੱਥੇ ਆਇਓ, ਕਿਉਂਕਿ ਹਰ ਇੱਕ ਪ੍ਰਕਾਰ ਦਾ ਪਸ਼ੂ ਲੈਣ ਦਾ ਕੋਈ ਬੰਦਾ ਇੱਛੁਕ ਹੁੰਦਾ, ਤੇ ਕੋਈ ਮਹਿੰਗੇ ਵਾਲਾ, ਕੋਈ ਸਸਤੇ ਵਾਲਾ। ਆਇਓ ਇੱਥੇ, ਇੱਥੇ ਆ ਕੇ ਤਸੱਲੀ ਕਰ ਲਿਓ।
ਕੋਲੇ ਆ ਕੇ ਤਸੱਲੀ ਕਰਕੇ ਲਿਆਵੇ ਰਮਨ, ਕੋਈ ਵੀ ਆਵੇ ਬਾਈ।
ਅੱਜ ਕਿਵੇਂ?
ਆਪਾਂ ਹੋਰ ਵੀ ਮਾਨਤਾਨ ਕਰਾਂਗੇ ਜੇ ਬੰਦਾ ਕੋਲੇ ਖੁਦ ਚੱਲ ਕੇ ਆਊਗਾ ਨਾ, ਆਪਾਂ ਹੋਰ ਵੀ ਮਾਨਤਾਨ ਕਰ ਦਾਂਗੇ।
ਹਾਂ, ਠੀਕ ਹੈ,
ਹਾਂ, ਆਨਲਾਈਨ ਮੰਗਾਉਣ ਦੀ ਕੋਸ਼ਿਸ਼ ਨਾ ਕਰੇ ਕੋਈ ਬੰਦਾ, ਆਪਾਂ ਘਰੇ ਖੁਦ ਆ ਚੱਲ ਕੇ ਆਵੇ ਆਪਦਾ, ਆਪਾਂ ਕੋਈ ਨਹੀਂ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ।
ਹਾਂ, ਧੰਨਵਾਦ ਰਮਨ ਬਾਈ।
ਬਹੁਤ ਬਹੁਤ ਧੰਨਵਾਦ।